ਜਿੰਨਾ ਮਰਜ਼ੀ ਲੜ ਲਓ, ਜਿੰਨਾ ਮਰਜ਼ੀ ਲੜ ਲਓ, ਸਾਰਾ ਦਿਨ ਲੜ ਲਓ, ਸੌਣ ਤੋਂ ਪਹਿਲਾਂ ਪਹਿਲਾਂ ਸੁਲ੍ਹਾ ਕਰ ਲੈਣੀ ਚਾਹੀਦੀ ਹੈ। ਜਿੰਨਾ ਮਰਜ਼ੀ ਲੜ ਲਓ, ਸੌਣ ਤੋਂ ਪਹਿਲਾਂ ਪਹਿਲਾਂ ਸੁਲ੍ਹਾ ਕਰ ਲੈਣੀ ਚਾਹੀਦੀ ਹੈ। ਕੋਈ ਪਤਾ ਨਹੀਂ ਸਵੇਰੇ ਉਹ ਨਾ ਉੱਠੇ, ਕੋਈ ਪਤਾ ਨਹੀਂ ਉਹ ਨਾ ਉੱਠੇ, ਕਿਤੇ ਰੁੱਸੇ ਰੁੱਸੇ ਹੀ ਮਰ ਜਾਈਏ, ਰੁੱਸੇ ਰੁੱਸੇ ਦੁਨੀਆ ਤੋਂ ਤੁਰ ਜਾਈਏ। ਜਿੰਨਾ ਮਰਜ਼ੀ ਰੁੱਸੇ ਹੋਵੋ, ਸਵੇਰ ਤੱਕ, ਰਾਤ ਰਾਤ ਪੈਣ ਤੱਕ ਸੁਲ੍ਹਾ ਕਰ ਲਓ, ਗਲਤੀ ਮੰਨ ਲਓ, ਸੌਰੀ ਕਹਿ ਦਿਓ, ਮਾਫੀ ਮੰਗ ਲਓ। ਕੋਈ ਪਤਾ ਨਹੀਂ ਸਵੇਰ ਆਉਣੀ ਸਾਡੇ ਤੇ ਕਿ ਨਹੀਂ ਆਉਣੀ। ਕਿਹਦੇ ਜੀਵਨ ਸਾਥੀ ਨੇ ਸਾਥ ਛੱਡ ਜਾਣਾ, ਕਿਹਨੇ ਤੁਰ ਜਾਣਾ, ਪੁੱਛ ਲਓ। ਸਭ ਤੋਂ ਵੱਡਾ ਘਾਟਾ ਪੈਂਦਾ, ਸਭ ਤੋਂ ਵੱਡਾ ਘਾਟਾ ਜਦੋਂ ਕੋਈ ਘਰ ਦਾ ਸਾਥੀ ਤੁਰ ਜਾਂਦਾ ਨਾ, ਸਭ ਤੋਂ ਵੱਡਾ ਘਾਟਾ ਪੈਂਦਾ। ਭੈਣਾਂ ਬੈਠੀਆਂ, ਕਿਸੇ ਨਾ ਕਿਸੇ ਦਾ ਨਹੀਂ ਜਿਨ੍ਹਾਂ ਦਾ ਸਿਰ ਦਾ ਸਾਈਂ, ਅਸੀਂ ਵਿਡੋ ਕਹਿ ਦਿੰਦੇ ਆ, ਵਿਧਵਾ ਕਹਿ ਦਿੰਦੇ ਆ, ਤੇ ਉਸ ਭੈਣ ਨੂੰ ਪੁੱਛ ਕੇ ਵੇਖੋ, ਜੋ ਮਰਜ਼ੀ ਹੈ, ਭਾਵੇਂ ਮਾੜਾ ਚੰਗਾ, ਪਰ ਪਤੀ ਤੇ ਪਤੀ ਹੁੰਦਾ।